ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਠੀਕ ਹੋ ਸਾਰੇ? ਹਾਂਜੀ, ਅੱਜ ਆਪਾਂ ਗੱਲ ਕਰਾਂਗੇ whatsapp scam ਬਾਰੇ, ਹੈਕਰ ਬਾਰੇ, ਹੈਕਿੰਗ ਬਾਰੇ, ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ ਅਤੇ ਉਹਦੇ ਬਾਰੇ ਗੱਲ ਕਰਾਂਗੇ ਅੱਜ ਆਪਾਂ। ਤੁਹਾਨੂੰ ਪਤਾ ਹੀ ਹੋਣਾ ਵੀ ਅੱਜ ਕੱਲ੍ਹ ਨਾ ਇੱਕ ਬਹੁਤ ਲਿੰਕ ਜਿਹੇ ਸੈਂਡ ਕਰੀ ਜਾਂਦੇ ਆ ਆਪਾਂ ਨੂੰ, whatsapp 'ਤੇ ਲਿੰਕ ਆਉਂਦੇ ਹੁੰਦੇ ਆ ਵੀ ਮੋਦੀ ਵੱਲੋਂ ਫਰੀ ਰੀਚਾਰਜ, ਬੀ ਜੇ ਪੀ ਵੱਲੋਂ ਫਰੀ ਰੀਚਾਰਜ ਜਾਂ ਫਿਰ ਏਅਰਟੈਲ ਵੱਲੋਂ ਫਰੀ ਰੀਚਾਰਜ। ਹਰੇਕ ਕੰਪਨੀ ਦਾ ਲਿਖਿਆ ਹੁੰਦਾ, ਨਾਂ ਉੱਤੇ ਲਿਖਿਆ ਹੁੰਦਾ ਨਾ ਵੀ ਏਅਰਟੈਲ, ਜੀਓ, ਵੋਡਾਫੋਨ ਵੱਲੋਂ ਇੱਕ ਲਿੰਕ ਜਿਹਾ ਹੁੰਦਾ, ਉੱਤੇ ਲਿਖਿਆ ਹੁੰਦਾ, ਵਿੱਚ ਬਾਇਓਡਾਟਾ ਲਿਖਿਆ ਹੁੰਦਾ ਸਾਰਾ ਵੀ ਤੁਸੀਂ ਇਹ ਚਾਰ ਬੰਦਿਆਂ ਨੂੰ ਸੈਂਡ ਕਰ ਦਿਓ, ਤੁਹਾਡਾ ਰੀ ਇੱਕ ਸਾਲ ਵਾਸਤੇ ਰੀਚਾਰਜ ਹੋਣਾ ਜਾਂ ਤਿੰਨ ਮਹੀਨਿਆਂ ਦਾ ਰੀਚਾਰਜ ਹੋਣਾ, ਦੋ G B data free, daily limited data ਵਗੈਰਾ ਵਗੈਰਾ ਲਿਖਿਆ ਹੁੰਦਾ ਸਾਰਾ ਕੁਛ। ਅਤੇ ਤੁਸੀਂ ਗੌਰ ਕੀਤੀ ਹੋਣੀ ਹੈ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ B J P free recharge, ਉਹਦੇ ਵੀ ਨੀਚੇ ਲਿੰਕ ਹੁੰਦਾ। ਅਤੇ ਇੱਕ ਹੋਰ ਚੱਲਿਆ ਆਪਣੇ ਰਾਮ ਮੰਦਰ ਵਾਲਾ, ਰਾਮ ਮੰਦਰ ਵਿੱਚ ਉੱਪਰ ਰਾਮ ਮੰਦਰ ਬਾਰੇ ਲਿਖਿਆ ਹੋਊਗਾ, ਥੱਲੇ ਲਿਖਿਆ ਹੋਊਗਾ ਵੀ ਫਰੀ ਰੀਚਾਰਜ ਕਰ ਰਹੇ ਨੇ। ਇਹ ਬਾਈ ਬਹੁਤ ਬੜਾ ਸਕੈਮ ਚੱਲ ਰਿਹਾ, ਇਹ ਤੋਂ ਬਚੋ ਤੁਸੀਂ ਸਾਰੇ ਜਣੇ, ਹੈ ਨਾ। ਅਤੇ ਇੱਕ ਨਾ ਵੀਡੀਓ ਤੁਹਾਨੂੰ ਮੈਂ ਇੱਕ ਸਕਰੀਨਸ਼ੋਟ ਪਾਊਂਗਾ, ਕੱਲ੍ਹ ਮੈਨੂੰ ਵੀ ਦੋ ਤਿੰਨ ਬੰਦਿਆਂ ਨੇ ਭੇਜਿਆ, ਹੈ ਨਾ, ਵੀ ਤੁਸੀਂ ਅੱਗੇ ਚਾਰ ਬੰਦੇ ਨੂੰ ਸੈਂਡ ਕਰੋ, ਸਾਡਾ ਸਾਡਾ ਰੀਚਾਰਜ ਹੋ ਜਾਣਾ। ਇਹਦੇ ਨਾਲ ਕੁਛ ਨਹੀਂ ਹੁੰਦਾ ਰੀਚਾਰਜ, ਇਹ ਇੱਕ ਸਕੈਮ ਆ ਬਹੁਤ ਬੜਾ। ਜੇ ਕਿਸੇ ਨੂੰ ਪਤਾ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸਕੈਮ ਐਵੇਂ ਆ ਵੀ ਉਹਦਾ ਨਾ ਨੀਚੇ ਲਿੰਕ ਜਿਹਾ ਹੁੰਦਾ, ਆਪਾਂ ਜਦ ਕਲਿੱਕ ਕਰ ਦਿੰਦੇ ਤੇ ਜਿਹੜੇ ਹੈਕਰ ਹੁੰਦੇ ਨੇ ਤੁਹਾਡਾ ਸਾਰਾ ਡਾਟਾ, ਤੁਹਾਡੀਆਂ ਫੋਟੋਆਂ, ਵੀਡੀਓ, ਤੁਹਾਡਾ ਨੰਬਰ, ਆਧਾਰ ਕਾਰਡ, ਸਾਰਾ ਕੁਛ ਚਲਿਆ ਜਾਂਦਾ ਉਹਨਾਂ ਕੋਲ ਅਤੇ ਉਹ ਸਾਰਾ ਕੁਛ ਹੈਕ ਕਰ ਲੈਂਦੇ ਤੁਹਾਡਾ ਅਤੇ ਤੁਹਾਡੀਆਂ ਵੀਡੀਓ ਵਿੱਚੋਂ ਨਿਕਲ ਜਾਂਦੀਆਂ ਨੇਗੀਆਂ, ਕਾਪੀ ਕਰ ਲੈਂਦੇ ਨੇ ਉਹ, ਵਿੱਚ ਫੋਟੋਆਂ 'ਚ ਕਾਪੀ ਕਰ ਲੈਂਦੇ ਨੇ, ਹੈ ਨਾ। ਅਤੇ ਬਿਨਾਂ ਓ ਟੀ ਪੀ ਤੋਂ ਤੁਹਾਡੇ ਪੈਸੇ ਵੀ ਕੱਢ ਸਕਦੇ ਨੇ ਉਹ, ਜਦ ਆਧਾਰ ਕਾਰਡ ਨਾਲ ਲਿੰਕ ਹੁੰਦਾ ਨਾ ਨੰਬਰ ਆਪਣਾ ਅਤੇ ਬੈਂਕ ਨਾਲ ਵੀ ਅਟੈਚ ਹੋਇਆ ਵਿਆ ਹੁਣ ਨੰਬਰ ਤੁਹਾਡਾ ਅਕਾਊਂਟ ਨਾਲ, ਹੈ ਨਾ। ਅਤੇ ਬਿਨਾਂ ਓ ਟੀ ਪੀ ਤੋਂ ਤੁਹਾਨੂੰ ਪਹਿਲਾਂ ਦੇਖਿਆ ਇੱਕ ਲੇਡੀ ਦੇ ਪਹਿਲਾਂ ਨਾ ਉਹਨਾਂ ਨੇ ਤਿੰਨ ਲੱਖ ਰੁਪਏ ਕੱਢ ਲਿਆ ਸੀ, ਕੋਈ ਓ ਟੀ ਪੀ ਨਹੀਂ ਗਿਆ, ਕੁਛ ਨਹੀਂ ਗਿਆ ਹੈਗਾ, ਪੈਸੇ ਕੱਢ ਲਏ ਉਹਨਾਂ ਨੇ ਫਿਰ ਵੀ। ਵੀ ਐਵੇਂ ਹੋ ਜਾਂਦਾ ਹੁੰਦਾ, ਮੁਮਕਿਨ ਆ ਇਹ ਉਹ ਹੈਕਰ ਸਾਰਾ ਕੁਛ ਕਰ ਲੈਂਦੇ ਨੇ, ਜਦੋਂ ਇੰਨਾ ਬੜਾ ਕਰ ਸਕਦੇ ਨੇ ਉਹ ਸਾਰਾ ਕੁਛ ਕਰ ਲੈਣਗੇ ਉਹ, ਠੀਕ ਆ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਡੇ ਕਦੋਂ ਅਕਾਊਂਟ 'ਚੋਂ ਪੈਸੇ ਉੱਡ ਗਏ। ਵੀ ਇਹ ਆ ਵੀ ਤੁਸੀਂ ਉਹ ਨਾ ਕਿਸੇ ਨੂੰ ਜਦੋਂ ਤੁਹਾਡੇ ਕੋਲ ਕੋਈ ਆਉਂਦਾ ਨਾ ਜ਼ਿਆਦਾ ਨੰਬਰ ਨਾਲ ਦੀ ਨਾਲ ਬਲੋਕ ਕਰ ਦਿਆ ਕਰੋ ਉਹਦਾ, ਜਾਂ ਫਿਰ ਜੇ ਤੁਹਾਨੂੰ ਕੋਈ ਤੁਹਾਡਾ ਯਾਰ ਮਿੱਤਰ ਕਹਿੰਦਾ, ਉਹਨੂੰ ਵੀ ਦੱਸਿਆ ਕਰੋ ਵੀ ਇਹ ਲਿੰਕ ਜਿਹੜਾ ਤੁਸੀਂ ਕਰ ਰਹੇ ਹੋ ਵੀ ਕਿਸੇ ਨੂੰ ਕਰਿਆ ਨਾ ਕਰੋ, ਠੀਕ ਆ। ਉਹ ਲਿੰਕ ਤੁਸੀਂ ਆਪਣੇ ਯਾਰਾਂ ਮਿੱਤਰਾਂ ਨੂੰ ਵੀ ਨਾ ਭੇਜਿਆ ਕਰੋ। ਆਪਾਂ ਕਹਿ ਦਿੰਦੇ ਹਾਂ ਵੀ ਸਾਡਾ ਰੀਚਾਰਜ ਹੋ ਜੂਗਾ, ਲਾਲਚ 'ਚ ਆ ਜਾਂਦੇ ਹਾਂ, ਹੈ ਨਾ, ਵੀ ਸਾਡਾ ਲਈ ਰੀਚਾਰਜ ਹੋ ਜਾਣਾ, ਅਸੀਂ ਕਰ ਦਿੰਦੇ ਹਾਂ। ਕੱਲ੍ਹ ਮੈਨੂੰ ਤਿੰਨ ਚਾਰ ਜਣਿਆਂ ਨੇ ਸੈਂਡ ਕੀਤਾ ਉਹ, ਪਰ ਉਹਦੇ ਨਾਲ ਕੁਛ ਨਹੀਂ ਹੁੰਦਾ, ਕੋਈ ਰੀਚਾਰਜ ਨਹੀਂ ਹੁੰਦਾ। ਅਤੇ ਮੈਂ ਤਾਂ ਤੁਹਾਨੂੰ ਇਹੀ ਕਹਿੰਦਾ ਵੀ ਕਦੇ ਵੀ ਤੁਹਾਡੇ ਇਹੋ ਜਿਹਾ ਕੋਈ ਲਿੰਕ ਆਵੇ, ਤੁਸੀਂ ਉਹਨੂੰ ਕਿਸੇ ਨੂੰ ਸ਼ੇਅਰ ਨਾ ਕਰੋ, ਨਾ ਲਿੰਕ 'ਤੇ ਕਲਿੱਕ ਕਰੋ। ਤੁਹਾਡਾ ਸਾਰਾ ਬਾਇਓਡਾਟਾ ਵੀ ਉੱਡ ਸਕਦਾ, ਤੁਹਾਡੇ ਬੈਂਕ 'ਚੋਂ ਪੈਸੇ ਵੀ ਉੱਡ ਸਕਦੇ ਜਿੰਨੇ ਹੈਗੇ ਆ। ਫਿਰ ਪਛਤਾਵੇ ਤੋਂ ਬਾਅਦ ਕੋਈ ਕੋਈ ਹੱਲ ਨਹੀਂ ਹੈਗਾ ਉਹਦਾ। ਅਤੇ ਹੱਥ ਬੰਨ੍ਹ ਕੇ ਬੇਨਤੀ ਸਾਰਿਆਂ ਨੂੰ ਵੀ ਇਹ ਕੰਮ ਨਾ ਕਰਿਆ ਕਰੋ, ਕਿਸੇ ਨੂੰ ਲਿੰਕ ਨੂੰ ਕੋਈ ਨਾ ਸੈਂਡ ਕਰਿਆ ਕਰੋ। ਹਾਂਜੀ, ਵੀਡੀਓ ਕਿੱਦਾਂ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਤਾਂ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।